ਮੋਟਰਸਾਈਕਲ ਸਵਾਰ ਨੌਜਵਾਨ ਪੈਟਰੋਲ ਪੰਪ ਦੇ ਬਾਥਰੂਮ ਵਿੱਚ ਲਗਾ ਰਿਹਾ ਸੀ ਸਰਿੰਜ, ਹੋ ਗਈ ਮੌਤ। ਥਾਣਾ ਦੀਨਾਨਗਰ ਦੇ ਤੋਂ ਮਿਲੀ ਜਾਣਕਾਰੀ ਅਨੁਸਾਰ ਪਿੰਡ ਅਵਾਂਖਾ ਵਿਖੇ ਸਥਿਤ ਇੱਕ ਪੈਟਰੋਲ ਪੰਪ ਤੇ ਮੋਟਰਸਾਈਕਲ ਸਵਾਰ ਨੌਜਵਾਨ, ਜਿਸ ਦਾ ਨਾਂ ਜਗਮੀਤ ਸਿੰਘ ਵਾਸੀ ਪਿੰਡ ਨਡਾਲਾ ਦੱਸਿਆ ਜਾ ਰਿਹਾ ਹੈ, ਪੈਟਰੋਲ ਭਰਵਾਉਣ ਲਈ ਆਇਆ ਤੇ ਜਦ ਪੈਟਰੋਲ ਪੰਪ ਦਾ ਕਰਮਚਾਰੀ ਉਕਤ ਨੌਜਵਾਨ ਦੇ ਮੋਟਰਸਾਈਕਲ 'ਚ ਪੈਟਰੋਲ ਭਰਨ ਲੱਗਿਆ ਤਾਂ ਨੌਜਵਾਨ ਵੱਲੋਂ ਕਿਹਾ ਜਾਂਦਾ ਕਿ ਉਸ ਦੇ ਕੋਲ ਟੁੱਟੇ ਪੈਸੇ ਨਹੀਂ ਹਨ। ਜਿਸ ਤੋਂ ਬਾਅਦ ਉਕਤ ਮੋਟਰਸਾਈਕਲ ਸਵਾਰ ਨੌਜਵਾਨ ਆਪਣੇ ਮੋਟਰਸਾਈਕਲ ਨੂੰ ਇੱਕ ਸਾਈਡ ਤੇ ਖੜਾ ਕਰਕੇ ਬਾਥਰੂਮ ਦੇ ਬਹਾਨੇ ਬਾਥਰੂਮ ਵਿੱਚ ਵੜ ਗਿਆ ਤੇ ਅੰਦਰੋਂ ਕੁੰਡੀ ਲਗਾ ਲਈ ਅਤੇ ਸਰਿੰਜ ਦੀ ਮਦਦ ਨਾਲ ਨਸ਼ਾ ਲੈਣ ਲੱਗ ਪਿਆ। ਜਦੋਂ ਕਾਫੀ ਸਮਾਂ ਗੁਜ਼ਰਨ ਦੇ ਬਾਅਦ ਵੀ ਮੋਟਰਸਾਈਕਲ ਸਵਾਰ ਬਾਥਰੂਮ 'ਚੋਂ ਬਾਹਰ ਨਹੀਂ ਆਇਆ ਤਾਂ ਪੈਟਰੋਲ ਪੰਪ ਤੇ ਮੌਜੂਦ ਕਰਮਚਾਰੀਆਂ ਨੂੰ ਸ਼ੱਕ ਹੋਇਆ ਤਾਂ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਬਾਥਰੂਮ ਦਾ ਦਰਵਾਜ਼ਾ ਚੈੱਕ ਕੀਤਾ ਗਿਆ, ਜੋ ਅੰਦਰੋਂ ਬੰਦ ਸੀ। ਇਸ ਤੋਂ ਤੁਰੰਤ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਲਗਭਗ 40 ਮਿੰਟ ਬਾਅਦ ਮੌਕੇ ਤੇ ਪਹੁੰਚੀ ਅਤੇ ਜਦ ਬਾਥਰੂਮ ਦਾ ਦਰਵਾਜ਼ਾ ਤੋੜਿਆ ਗਿਆ ਤਾਂ ਬਾਥਰੂਮ ਅੰਦਰ ਬੰਦ ਨੌਜਵਾਨ ਮ੍ਰਿਤਕ ਮਿਲਿਆ।
ਚੁੱਕੋ ਚੁੱਕੋ ਫੋਨ ਕਿਦਾ। ਨਾਂ ਪੁੱਛ ਲਿਓ ਤਾਂ ਨਾਂ ਪੁੱਛ ਲਿਓ ਕੀ ਹੈ। ਪਰਲੇ ਬੰਨੇ, ਪਰਲਾ ਪਰਲਾ।
ਗੱਬੂ ਪਰਲੇ ਪਾਸੇ ਨੂੰ ਜਾਣਾ।
ਮਾੜੀ ਇੱਕ ਮਿੰਟ।
ਪਤਾ ਲੱਗਾ ਸੀ ਵੀ ਇੱਕ ਬੰਦਾ ਬਾਥਰੂਮ 'ਚ ਵੜਿਆ ਵਾ ਕੇ ਤੇ ਆਣ ਕੇ ਦੇਖਿਆ, ਖੋਲ੍ਹਿਆ ਇਹਨੂੰ, ਅੰਦਰੋਂ ਦਰਵਾਜ਼ਾ ਖੋਲ੍ਹਿਆ ਵਾ ਤੇ ਆ ਮੁੰਡਾ ਅੰਦਰੋਂ ਮਿਲਿਆ ਬੇਹੋਸ਼ੀ ਹਾਲਤ ਵਿੱਚ। ਹੁਣ ਦੇਖਦੇ ਨੂੰ ਹਸਪੀਟਲ ਲੈ ਕੇ ਜਾ ਰਹੇ ਆ।
ਇਹਦੀਆਂ ਸਰਿੰਜਾਂ ਜਿਹੜੀਆਂ ਨਿਕਲੀਆਂ ਵਾ, ਕਿੰਨੀਆਂ?
ਉਹਦੇ ਬਾਰੇ ਅਜੇ ਤੱਕ ਨਹੀਂ ਕੁਝ ਕਹਿ ਸਕਦੇ।
ਨਹੀਂ, ਉਹ ਵੀਡੀਓ ਵਿੱਚ ਆਈਆਂ।
ਕੋਈ ਗੱਲ ਨਹੀਂ, ਉਹਦੇ ਬਾਰੇ ਆਪਾਂ ਮੌਕੇ ਦੇ ਵਿੱਚ ਤੇ ਇੱਕ ਸਿਰਿੰਜ ਜੀ ਮਿਲੀ ਹੈ।
ਜੀ।
ਹੋਰ ਉਸ ਤੋਂ ਬਾਅਦ ਹੋਰ ਕੁਝ ਨਹੀਂ ਮਿਲਿਆ।
ਕੋਈ ਲਿਫਾਫੇ ਵੀ ਮਿਲੇ ਆ?
ਨਹੀਂ ਨਹੀਂ, ਕੋਈ ਲਿਫਾਫਾ, ਉਹ ਪਿਊ ਲਿਪ ਵਾਲੇ ਲਿਫਾਫੇ ਵਗੈਰਾ ਮਿਲੇ।
ਓਕੇ। ਕੀ ਹੁਣ ਆਪਣੇ ਵੱਲੋਂ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ?
ਇਹਨੂੰ ਉੱਥੇ ਲੈ ਕੇ ਜਾ ਰਹੇ ਸਿਵਲ ਹਸਪਤਾਲ ਗੁਰਦਾਸਪੁਰ ਤੇ ਉਹ ਡਾਕਟਰਾਂ ਦੀ ਟੀਮ ਜੋ ਵੀ ਇਹਨੂੰ ਕਰੇਗੀ।
ਕਹਿੰਦੀ ਹੈ। Okay, thank you.